ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਥੀਓ ਮੈਂ ਰਣਜੀਤ ਸਿੰਘ ਪਵਾਰ ਪ੍ਰਧਾਨ ਜ਼ਿਲ੍ਹਾ ਜਲੰਧਰ ਦਿਹਾਤੀ ਭਾਜਪਾ ਅੱਜ ਸਾਡੀ ਜਿਹੜੀ ਮੀਟਿੰਗ ਸੀ ਲੁਧਿਆਣੇ ਮੀਟਿੰਗ ਸੀ ਜ਼ਿਲ੍ਹਾ ਪ੍ਰਧਾਨਾਂ ਦੀ ਉਹ ਬੈਠਕ ਖਤਮ ਹੋਣ ਤੋਂ ਬਾਅਦ ਮੈਂ ਲੁਧਿਆਣੇ ਤੋਂ ਆਪਣੇ ਫਲੋਰ ਸਾਈਡ ਨੂੰ ਆਪਣੇ ਘਰ ਵੱਲ ਨੂੰ ਜਾ ਰਿਹਾ ਸੀ ਤਾਂ ਰਸਤੇ ਵਿੱਚ ਦੇਖਿਆ ਕਿ ਬਹੁਤ ਸਾਰੇ ਜਿਹੜੇ ਲੋਕ ਹੈ ਉਹ ਇੱਥੇ ਇਕੱਠੇ ਹੋਏ ਕੀ ਸੀ ਤਾਂ ਮੈਂ ਰੋਕ ਕੇ ਉਹਨਾਂ ਨੂੰ ਜਦੋਂ ਪੁੱਛਿਆ ਤਾਂ ਦਿਲ ਤਹਿਲਾਨ ਵਾਲੀ ਜਿਹੜੀ ਇੱਥੇ ਘਟਨਾ ਹੋਈ ਇਹ ਸਾਡੀ ਜਿਹੜੀ 63 ਇਹਦੇ ਨਾਲ ਛੋਟੇ-ਛੋਟੇ ਬੱਚੇ ਇਹਨਾਂ ਨੇ ਆਟੋ ਕੀਤਾ ਔਰ ਆਟੋ ਚਾਲਕ ਜਿਹੜਾ ਇਹ ਬੰਦਾ ਹੈ ਇਹਨੂੰ ਧਿਆਨ ਨਾ ਦੇਖੋ ਇਹ ਬੰਦਾ ਆਟੋ ਚਲਾ ਰਿਹਾ ਸੀ ਤਿੰਨ ਜਣੇ ਸੀ ਦੇ ਨਾਲ ਵੀ ਕੋਈ ਬੰਦਾ ਸੀ ਔਰ ਇਹਨਾਂ ਨੇ ਨਸ਼ਾ ਕੀਤਾ ਹੋਇਆ ਸੀ ਪਰ ਜਦੋਂ ਭੈਣ ਜੀ ਨੇ ਇਹਨਾਂ ਨੂੰ ਕਿਹਾ ਕਿ ਮੇਰਾ ਜਿਹੜਾ ਪਲੇ ਆ ਗਿਆ ਸਥਾਨ ਜਿੱਥੇ ਮੈਂ ਉਤਰਨਾ ਮੈਨੂੰ ਉਤਾਰ ਦਿਓ ਪਰੇ ਸਣੇ ਦੋ ਛੋਟੇ ਛੋਟੇ ਬੱਚੇ ਜਿਹੜੇ ਉਹ ਪਰੇ ਖੜੇ ਆ ਕੈਮਰਾ ਮਾਰ ਉਹਨਾਂ ਤੇ ਲੱਗੇ ਬਹੁਤ ਛੋਟੇ ਬੱਚੇ ਖੜੇ ਆਜਾ ਬੱਚਿਆਂ ਨੂੰ ਤੇ ਇਹ ਪੈਸੇ ਨੂੰ ਨਾਲ ਲੈ ਕੇ ਇਹ ਪਤਾ ਨਹੀਂ ਕਿੱਥੇ ਲੈ ਕੇ ਜਾ ਰਿਹਾ ਸੀ ਔਰ ਮੇਰੀ ਆਪ ਸਭ ਨੂੰ ਅਪੀਲ ਹੈ ਜਦੋਂ ਵੀ ਤੁਸੀਂ ਕੋਈ ਆਟੋ ਵਗੈਰਾ ਕਰਦੇ ਹੋ ਤਾਂ ਉਹਦੀ ਇੱਕ ਫੋਟੋ ਖਿੱਚ ਕੇ ਆਪਣੀ ਫੈਮਿਲੀ ਵਾਲਿਆਂ ਨੂੰ ਜ਼ਰੂਰ ਭੇਜਿਆ ਕਰੋ ਕਿ ਅਸੀਂ ਇਸ ਆਟੋ ਦੇ ਵਿੱਚ ਫਲਾਣੀ ਜਗ੍ਹਾ ਨੂੰ ਜਾ ਰਹੇ ਹਾਂ ਕਿਉਂਕਿ ਅੱਜ ਕੱਲ ਨਸ਼ੇ ਦਾ ਜਿਹੜਾ ਪੂਰਾ ਦਰਿਆ ਚੱਲ ਰਿਹਾ ਜਿਹੜਾ ਸਰਕਾਰ ਲਾਰੇ ਲਾ ਕੇ ਬਣੀ ਸੀ ਕਿ ਅਸੀਂ ਜਿਹੜਾ ਨਸ਼ਾ ਖਤਮ ਕਰਦੇਾਂਗੇ ਆ ਦੇਖ ਲਓ ਨਸ਼ਾ ਖਤਮ ਹੋਇਆ ਆ ਛੋਟੇ ਛੋਟੇ ਬੱਚਿਆਂ ਦਾ ਪਤਾ ਨਹੀਂ ਇਹ ਭੈਣ ਜੀ ਦਾ ਕੀ ਕਰਨਾ ਸੀ ਇਹ ਭਾਈ ਸਾਹਿਬ ਵੀ ਨਾਲ ਸੀ ਇਹ ਆਟੋ ਚਾਲਕ ਹੈ ਇਹਦੇ ਨਾਲ ਇੱਕ ਹੋਰ ਬੰਦਾ ਹੈ ਜਿਹੜਾ ਪਤਾ ਨਹੀਂ ਇਹਨਾਂ ਨੇ ਆਟੋ ਨਹੀਂ ਰੋਕਿਆ ਪਰ ਇੱਕ ਫਰਾਰ ਹੋ ਗਿਆ ਬਹੁਤ ਜਿਹੜੇ ਭਾਈ ਸਾਡੇ ਇਹਨਾਂ ਨੇ ਰੋਕਿਆ ਇੱਥੇ ਸਾਡੇ ਭਾਈ ਸਾਹਿਬ ਬੜੇ ਸਰਦਾਰ ਜੀ ਇਹਨਾਂ ਨੇ ਆਪਣੀ ਗੱਡੀ ਨਾਲ ਆ ਕੇ ਇਹਨਾਂ ਨੂੰ ਰੋਕਿਆ ਔਰੇ ਭੈਣ ਜੀ ਦੇਖ ਸਕਦੇ ਸੀ ਔਰ ਵੱਡਾ ਹਾਸਾ ਨਹੀਂ ਟਿੱਕੀ ਹੈ ਜੀ ਰੋਡ ਤੇ ਛੱਡਦਾ ਇਹਨਾਂ ਨੇ ਦੇਖੋ ਇਹ ਕਹਿੰਦੇ ਸੋ ਮੇਰੀ ਬੇਇੱਜ਼ਤੀ ਹੈ ਔਰ ਮੈਂ ਕਮਿਸ਼ਨਰ ਸਾਹਿਬ ਨੂੰ ਸੁਵਪਨ ਸ਼ਰਮਾ ਜੀ ਨੂੰ ਆਪਣੇ ਫੋਨ ਤੋਂ ਇੱਥੋਂ ਦੀ ਜਿਹੜੀ ਵੀਡੀਓ ਪਿੱਛੇ ਮੇਰੇ ਸੱਚੇ ਭਾਈਆਂ ਨੇ ਬਣਾਈ ਸੀ ਉਹ ਮੈਂ ਸੁਵਪਨ ਸ਼ਰਮਾ ਜੀ ਕਮਿਸ਼ਨਰ ਸਾਹਿਬ ਨੂੰ ਸੈਂਡ ਕਰ ਦਿੱਤੀ ਹੈ ਔਰ ਇੱਥੋਂ ਦੀ ਲੋਕੇਸ਼ਨ ਵੀ ਭੇਜ ਦਿੱਤੀ ਹੈ ਸਾਡੇ ਸਤਿਕਾਰਯੋਗ ਇੱਥੋਂ ਦੇ ਜਿਹੜੇ ਸਾਡੇ ਏਰੀਏ ਦੇ ਬਹੁਤ ਨਾਮੀ ਪੱਤਰਕਾਰ ਪਾਕਨੀ ਸਾਹਿਬ ਉਹ ਵੀ ਇੱਥੇ ਪਹੁੰਚੇ ਆ ਔਰ ਆਪ ਸਭ ਨੂੰ ਕੱਲ ਦੀ ਜਿਹੜੀ ਜੱਗਵਾਨੀ ਦੀ ਨਿਊਜ਼ ਦੇ ਵਿੱਚ ਇਹ ਜਿਹੜੀ ਪੂਰੀ ਘਟਨਾ ਬਾਰੇ ਘਟੇਰੇ ਚ ਵੀ ਪਤਾ ਲੱਗ ਜਾਵੇਗਾ ਪਰ ਮੇਰਾ ਵੀਡੀਓ ਬਣਾਉਣ ਦਾ ਇਹੀ ਮਕਸਦ ਸੀ ਕਿ ਕੋਈ ਜਦੋਂ ਵੀ ਕੋਈ ਆਟੋ ਵਿੱਚ ਬੈੰਦੇ ਹੋ ਤਾਂ ਉਹਦੀ ਪਹਿਲਾਂ ਇੱਕ ਪਿਕ ਖਿੱਚ ਕੇ ਆਪਣੇ ਘਰਦਿਆਂ ਨੂੰ ਜ਼ਰੂਰ ਭੇਜਿਆ ਕਰੋ ਨਹੀਂ ਤਾਂ ਤੁਹਾਡੇ ਨਾਲ ਕੋਈ ਵੀ ਵੱਡਾ ਹਾਸਾ ਹੋ ਸਕਦਾ ਦਿਨ ਵਾਲੇ ਬਾਕੀਆਂ ਉਹਨਾਂ ਸੱਜਣਾ ਦਾ ਇਹ ਭਾਈ ਸਾਹਿਬ ਦਾ ਜਿਨ੍ਹਾਂ ਨੇ ਇਹਨਾਂ ਨੂੰ ਬਚਾਇਆ ਔਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਬੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਔਰ ਇਹਦਾ ਬਾਰੇ ਪਤਾ ਕਰਾਇਆ ਜਾਵੇ ਕਿ ਇਹ ਪੂਰਾ ਹੋਰ ਵੀ ਇਹਦੇ ਨਾਲ ਹੋਣਗੇ ਗ੍ਰੋਹ ਕਿ ਇਹ ਕਿੰਨੇ ਲੋਕ ਨੇ ਔਰ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ